ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਨੇ ਜੀ? ਸਵਾਗਤ ਹੈ ਤੁਹਾਡੇ ਆਪਣੇ ਚੈਨਲ SOHI VLOGS ਪੰਜਾਹ ਇਕਤਾਲੀ ਤੇ ਤੇ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਵਿਸਾਖੀ ਤੋਂ ਦੂਜੇ ਦਿਨ ਅੱਜ ਵੀਡੀਓ ਬਣਾ ਰਿਹਾ ਤੇ ਵਿਸਾਖੀ ਦੇ ਤਿਉਹਾਰ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਅੱਜ ਆਪਾਂ ਚੱਲੇ ਆਂ ਜੀ ਬਾਬੇ ਦੀ ਕਿਰਪਾ ਨਾਲ ਕਣਕ ਵੱਢਣ ਵਾਸਤੇ, ਤੇ ਚੱਲੇ ਆਂ ਮਹਾਰਾਜ ਦੀ ਕਿਰਪਾ ਨਾਲ ਜੀ ਅੱਜ ਕਣਕ ਵੱਢਣ। ਪਹਿਲੇ ਦਿਨ ਕਰਨੀ ਆ ਸ਼ੁਰੂਆਤ। ਤੇ ਟਰਾਲੀ ਆਪਾਂ ਨੇ ਪਾ ਲਈ, ਦੂਜੀ ਟਰਾਲੀ ਲਿਆਊਗਾ ਗੋਲਡੀ, ਤੇ ਟਰਾਲੀ ਵਾਲਾ ਪੱਲੜ ਜਿਹੜਾ ਉੱਥੇ ਇੱਕ ਲਾ ਲਾਂਗੇ ਜਾ ਕੇ। ਪੱਲੜ ਵਿੱਚ ਰੱਖ ਲਿਆ, ਬੰਗੇ ਪਾਉਂਦਾ ਸੋਨੀ। ਤੇ ਮਹਾਰਾਜ ਨੇ ਬਹੁਤ ਸੁੱਖ ਸ਼ਾਂਤੀ ਨਾਲ ਦਿਨ ਲਿਆਂਦਾ। ਅਰਦਾਸ ਕਰਦੇ ਹਾਂ ਬਈ ਸਭ ਦੇ ਕਣਕ ਵੱਢ ਕੇ ਸਹੀ ਸਲਾਮਤ ਦਾਣੇ ਘਰੇ ਆ ਜਾਣ। ਤੇ ਵੈਸੇ ਤਾਂ ਆਪਾਂ ਨੇ ਗੁਰਦੁਆਰਾ ਸਾਹਿਬ ਦੇਗ ਕਰਾ ਕੇ ਸਵੇਰੇ ਅਰਦਾਸ ਕਰਵਾਤੀ ਸੀ, ਤੇ ਨਵੀਂ ਫਸਲ ਦੀ ਆਉਣ ਦੀ ਖੁਸ਼ੀ ਦੇ ਵਿੱਚ ਆਪਾਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਜੀ ਅੱਜ ਪਹਿਲੇ ਦਿਨ ਸ਼ੁਰੂ ਕਰਿਆ ਕਣਕ ਦੀ ਵਾਢੀ। ਤੇ ਹੁਣ ਚੱਲਦੇ ਹਾਂ ਆਪਾਂ ਬੁਰਜ ਵਾਲੀ ਮੋਟਰ ਤੇ, ਉੱਥੇ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ ਕਿਹੜੀ ਕਣਕ ਹੈ ਤੇ ਕਿਹੜੀ ਮਸ਼ੀਨ ਆ। ਚੱਲੀਏ। ਬੰਗਾ ਇੱਕ ਹੋਰ ਪਾ ਲਾ ਵੀ ਵੱਡਾ। ਹਾਂਜੀ ਭਾਈ, ਪਹੁੰਚ ਗਏ ਆਪਾਂ ਬੁਰਜ ਵਾਲੀ ਮੋਟਰ ਤੇ। ਆਹ ਕਣਕ ਹੈ ਜੀ ਆਪਣੀ ਬੜਬਰ, ਤਕਰੀਬਨ ਪੰਜ ਛੇ ਏਕੜ। ਤੇ ਟਰਾਲੀ ਆਪਾਂ ਨੇ ਲੈ ਆਂਦੀ, ਸੋਨੀ ਖੜਾ ਕੇ ਚਲਿਆ ਗਿਆ ਪਿੰਡ ਨੂੰ। ਉਹ ਆਉਂਦੀ ਹੈ ਮਸ਼ੀਨ ਪ੍ਰੀਤ, ਤੇ ਨੇੜੇ ਆ ਜਾਣ ਦਾ ਦੁਬਾਰੇ ਦਿਖਾਉਣਾ ਤੁਹਾਨੂੰ। ਤੇ ਰਾਜੂ ਆ ਗਿਆ ਸੀ ਸਵੇਰੇ, ਆ ਵੱਢ ਤੇ ਖੂੰਜਿਆਂ ਚੋਂ ਡਾਲ ਡੂਲ, ਥੋੜ੍ਹਾ ਜਿਹਾ ਖੇਤ ਇਹ ਨੀਵਾਂ। ਤੇ ਆਹ ਉਰੇ ਮਸ਼ੀਨ ਵੜਨ ਵਾਸਤੇ ਲੀਹ ਕਹਿ ਲਓ ਵੱਢ ਲਈ ਕਣਕ ਦੀ। ਊਂ ਤਾਂ ਇਹ ਟੇਪਰ ਜੀ ਆ ਪਹੀ, ਮਸ਼ੀਨ ਵੜ ਜੂ। ਤੇ ਰਾਜੂ ਨੇ ਵੱਢ ਕੇ ਕਣਕ ਆ ਰੱਖ ਲਈ ਇੱਧਰ। ਕਿਵੇਂ ਆ ਰਾਜ ਕੁਮਾਰ? ਚਾਹ ਪੀ ਲੈ, ਚਾਹ ਲਿਆਂਦੀ। ਤੇ ਉਹ ਪਾਣੀ ਪਾਤਾ ਦਰਖਤਾਂ 'ਚ? ਹਾਂ, ਦਰਖਤ ਲਾਏ ਸੀ ਆਪਾਂ ਨੇ ਪਿਛਲੇ ਸਾਲ, ਤੇ ਆਪਾਂ ਨੇ ਕਣਕ ਬੀਜਣ ਤੋਂ ਪ- ਜੀਰੀ ਵੱਢਣ ਵੇਲੇ ਲਾਏ ਤੇ ਨਾ, ਜੀਰੀ ਵੱਢਣ ਵੇਲੇ ਲਾਏ ਸੀਗੇ ਇਹ ਦਰਖਤ, ਤਿੰਨ ਲਾਤੇ। ਦੋ ਆ ਡੇਕਾਂ ਨੇ, ਉਹਦਾ ਪਤਾ ਨਹੀਂ ਕੀ ਆ ਦਰਖਤਾਂ ਨੂੰ, ਉਹ ਤਾਂ ਡੇਕ ਆ, ਤੇ ਇੱਕੋ ਜਾਮਣ, ਤਿੰਨ ਲਾਤੇ ਜੀ। ਤੇ ਕਣਕ ਆਪਾਂ ਕਰਦੇ ਹਾਂ ਸ਼ੁਰੂ ਵੱਢਣੀ ਬਸ ਹੁਣ ਬਾਬੇ ਦੀ ਕਿਰਪਾ ਨਾਲ। ਟੇਕਦੇ ਹਾਂ ਮੱਥਾ, ਮੱਥਾ ਟੇਕ ਕੇ ਫਿਰ ਚਲਾਉਂਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਜੁੜੇ ਰਹੋ ਵੀਡੀਓ ਨਾਲ, ਐਂਡ ਤੱਕ ਵੀਡੀਓ ਦੇਖਿਓ। ਲਓ ਜੀ ਬਾਬਿਓ, ਆ ਗਈ ਮਸ਼ੀਨ ਕਣਕ ਵੱਢਣ ਵਾਸਤੇ। ਆਹ ਦਿਨ ਦਾ ਬੜੇ ਸਬ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਹਰੇਕ ਕਿਸਾਨ ਵੀਰ ਨੂੰ, ਤੇ ਮਹਾਰਾਜ ਸਾਰੇ ਕਿਸਾਨਾਂ ਦੀ ਜ਼ਿੰਦਗੀ 'ਚ ਇਹ ਦਿਨ ਲਿਆਵੇ। ਪੂਰੀ ਪੂਰੀ ਜਗ੍ਹਾ।
ਇੱਕ ਟਾਇਰ ਇੱਧਰ ਆਊਗਾ ਜੀ।
ਲਓ ਜੀ, ਮਹਾਰਾਜ ਦੀ ਕਿਰਪਾ ਹੋ ਗਈ ਤੇ ਚਲਾਤੀ ਮਸ਼ੀਨ ਆਪਾਂ ਨੇ। ਫੋਰਮੈਨ ਨੇ ਕਰ ਲਿਆ ਸ਼ੁਰੂ ਤੇ ਪ੍ਰੀਤ ਮਸ਼ੀਨ ਆ, ਰੰਗ ਰੁੰਗ ਕਰਾਤਾ। ਪਿਛਲੀ ਵਾਰੀ ਜੀਰੀ ਵੇਲੇ ਪ੍ਰਾਈਮਰ ਕਰਾਇਆ ਹੋਇਆ ਸੀ ਤੇ ਰੰਗ ਕਰਾ ਕੇ ਐਤਕੀ ਫੈਕਟਰੀ 'ਚੋਂ ਲਿਆਂਦੀ ਆ। ਸਾਰੀ ਰਿਪੇਅਰ ਵੀ ਇਹਦੀ ਫੈਕਟਰੀ 'ਚ ਹੋਈ ਹੋਈ ਆ। ਤੇ ਮਹਾਰਾਜ ਸੁੱਖ ਰੱਖੇ, ਸਹੀ ਸਲਾਮਤ ਮਸ਼ੀਨ ਚੱਲੇ ਤੇ ਸਹੀ ਸਲਾਮਤ ਫਸਲਾਂ ਦੀ ਕਟਾਈ ਕਰੇ। ਤੇ ਚਲੋ ਦੇਖਦੇ ਹਾਂ ਜੀ ਹੁਣ ਮਗਰ ਕੋਈ ਦਾਣਾ। ਪਹਿਲੇ ਦਿਨ ਚਲਾਈ ਅੱਜ। ਪਹਿਲਾ ਟੈਂਕ ਪੂਰਾ ਫੁੱਲ ਭਰ ਕੇ ਲੱਗਿਆ ਪਾਉਣ ਤੇ ਲਾਤੀ ਪਹਿਲੀ ਟਰਾਲੀ। ਹੈ ਜੀ, ਹਾਂ ਭਈਆ ਕਹਿੰਦਾ ਮੈਂ ਸਿੱਖਣੀ ਆ ਮਸ਼ੀਨ। ਮੈਂ ਪਹਿਲਾਂ ਥੱਬੇ ਚੱਕ ਕੇ ਸੱਟ ਵਾਲੇ ਵਾਲੇ ਉੱਤੇ। ਹਾਂ, ਗੱਲ ਸਹੀ ਆ, ਦੋ ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ ਵੀਰੇ। ਚੱਲਦੀ ਤੇ ਕਈ ਵਾਰੀ ਪੈਰ ਪੂਰ ਤਿਲਕ ਜਾਂਦਾ ਹੁੰਦਾ, ਕੋਈ ਪਤਾ ਨਹੀਂ ਹੁੰਦਾ ਮਾੜੇ ਟਾਈਮ ਦਾ। ਚਲੋ ਪਵਾ ਲਈਏ ਜੀ ਦਾਣੇ। ਸੋਨੀ ਹੈਗਾ ਹੁਣ ਤਾਂ ਟਰੈਕਟਰ ਕੋਲੇ। ਆ ਗਿਆ ਸਵਰਾਜ ਗੋਲਡੀ ਕੇ ਵਾਲਾ ਗੱਗੀ ਲੈ ਕੇ ਤੇ ਟੈਂਕ ਪਾਤਾ ਇੱਕ। ਕਣਕ ਜਮਾ ਸੁੱਕੀ ਆ, ਦੇਖ ਲਓ ਤੁਸੀਂ, ਇੱਕ ਵੀ ਦਾਣਾ ਨਰਮ ਨਹੀਂ। ਕਣਕ ਹੈ ਜਿਹੜੀ ਇਹ ਬੜਬਰ ਆ। ਸਫਾਈ ਵੀ ਮਸ਼ੀਨ ਦੀ ਹੈਗੀ ਆ, ਥੋੜ੍ਹੀ ਜਿਹੀ ਘੁੰਡੀ ਆ ਗਈ, ਉਹ ਤਾਂ ਕਰਕੇ ਆ ਗਈ ਵੀ ਪਹਿਲੇ ਦਿਨ ਚਲਾਈ ਅੱਜ, ਮਾੜੀ ਜਿਹੀ ਆਈ ਆ ਦੇਖਿਓ। ਅਗਲੇ ਟੈਂਕ ਨੂੰ ਕਹਿੰਦੇ ਉਹ ਵੀ ਹਟ ਜੂਗੀ। ਤੇ ਸਫਾਈ ਬਹੁਤ ਵਧੀਆ ਮਸ਼ੀਨ ਦੀ। ਬਾਕੀ ਇਹ ਕਣਕ ਹੈ ਬੜਬਰ, ਬੜਬਰ ਕਣਕ ਆ ਤੇ ਬੀਜੀ ਲੇਟ ਸੀ ਸਾਰੀ ਕਣਕ ਨਾਲੋਂ, ਆ ਗਈ ਪਹਿਲਾਂ। ਬਿਜਾਈ ਤਾਂ ਇਹਦੀ ਤਕਰੀਬਨ ਚਾਰ ਕੁ ਨਵੰਬਰ ਦੀ ਹੋਈ ਹੋਈ ਆ, ਤਿੰਨ ਚਾਰ ਨਵੰਬਰ। ਇਦੋਂ ਪਹਿਲਾਂ ਦੋ ਸੌ ਬਾਈ ਬੀਜੀ ਤੀ ਉਨੱਤੀ ਅਕਤੂਬਰ ਨੂੰ। ਉਹ ਹਜੇ ਟਾਈਮ ਲੱਗੂਗਾ, ਦੋ ਤਿੰਨ ਦਿਨ ਲੱਗੂ। ਦੋ ਸੌ ਬਾਈ ਤੇ ਬੜਬਰ ਦਾ ਆਪਣਾ ਇਹੀ ਖੇਤ ਆ। ਤੇ ਚਲੋ ਮਸ਼ੀਨ ਚੱਲ ਰਹੀ ਆ। ਰਾਜੂ ਵੀ ਆ ਖੜਾ। ਰਾਜੂ ਵੜ ਤੇ ਡਾਲਾ, ਧੁੱਪ ਤਾਂ ਨਹੀਂ ਲੱਗਦੀ। ਲਓ ਜੀ ਵੀਰੇ, ਦੂਆ ਟੈਂਕ ਪਾਉਣ ਲੱਗ ਗਿਆ ਰਾਜੂ। ਲੱਭਦਾ, ਕਹਿੰਦਾ ਮੈਂ ਨਾਲ ਹੁੰਦੇ ਪੱਲੜ ਦਾ ਪਤਾ। ਉਹ ਫੋਰਮੈਨ ਆ ਮੁੰਡਾ ਨਵਾਂ ਐਤਕੀ। ਆਹ ਫੋਰਮੈਨ ਆ ਨਵਾਂ, ਆਹ ਕਹਿੰਦੇ ਫੋਰਮੈਨ ਆ।
ਤੇ ਲਓ ਜੀ, ਨਾਲ ਦਾ ਚੱਲਦੀ ਹੈ ਵਾਢੀ, ਰੱਬ ਰੱਬ ਸੁੱਖ ਰੱਖੇ। ਤੇ ਹੁਣ ਸਫਾਈ ਹੋਰ ਵੀ ਜ਼ਿਆਦਾ ਵੱਧ ਗਈ। ਚਲੋ ਜੀ, ਉੱਧਰੋਂ ਚੱਲੇ ਉੱਧਰ ਬੰਦੇ ਰੋਟੀ ਲੈਣ। ਦੁਪਹਿਰ ਦਾ ਤਕਰੀਬਨ ਇੱਕ ਵੱਜ ਗਿਆ ਜੀ। ਗਿਆਰਾਂ ਵਜੇ ਦੇ ਮਸ਼ੀਨ ਚਲਾਉਂਦੇ ਸੀਗੇ। ਓਏ ਪਾਣੀ ਪਿਆ ਉਰੇ। ਅਮਨ ਆਇਆ ਰੋਟੀ ਲੈ ਕੇ, ਰੋਟੀ ਖਾ ਲਈ ਅੱਧਿਆਂ ਕੁ ਨੇ, ਅੱਧੇ ਕੁ ਬੰਦੇ ਰਹਿੰਦੇ ਨੇ ਰੋਟੀ ਖਾਣ ਤੋਂ।
ਉਹ ਆ ਜਾ ਫੋਰਮੈਨ।
ਆਓ ਆਉਂਦਾ ਫੋਰਮੈਨ ਉਤਰਿਆ। ਆਇਆ, ਰੋਟੀ ਖਾ ਲੈ ਓਏ ਮੁੰਡਿਆ।
ਆ ਆ ਗਿਆ ਫੋਰਮੈਨ ਕਹੇ।
ਆ ਆ ਗਿਆ ਫੋਰਮੈਨ।
ਰੋਟੀ ਪਾਣੀ ਖਾ।
ਰੋਟੀ ਖਾਓ। ਆ ਘੇਰਾ ਲਵੇ ਲੱਗ ਗਿਆ ਬਸ, ਤੇ ਟਰਾਲੀ ਵੀ ਆਪਣੀ ਲਵੇ ਲੱਗ ਗਈ। ਤੇ ਬਾਬੇ ਦੀ ਕਿਰਪਾ ਨਾਲ ਵਧੀਆ ਚੱਲਦੀ ਆ ਮਸ਼ੀਨ, ਪਹਿਲੇ ਦਿਨ ਚੱਲੀ ਆ ਜਿਵੇਂ। ਤੇ ਵਢਾਈ ਬੜੀ ਹੌਲੀ ਹੌਲੀ ਕਰਦੇ ਨੇ ਪਿਆਰ ਨਾਲ। ਕੁਛ ਤਾਂ ਹਜੇ ਕੰਮ ਚੱਲਿਆ ਸ਼ੁਰੂ ਹੋਇਆ ਇਸ ਕਰਕੇ। ਬਾਕੀ ਇਹ ਮਸ਼ੀਨ ਵਾਲਿਆਂ ਦੀ ਉਹੀ ਸਿਫਤ ਆ, ਮਹਿੰਦਰ ਅੰਕਲ ਉਹਨਾਂ ਦੀ ਵੀ ਮਸ਼ੀਨ ਚਲਾਉਂਦੀ ਹੌਲੀ ਨੇ। ਉਹ ਕਿਹਾ ਹੋਇਆ ਉਹਨਾਂ ਦਾ ਸਟਾਫ ਵਾਲਿਆਂ ਨੂੰ ਵੀ ਮਸ਼ੀਨ ਦਾ ਕੋਈ ਲਾਂਭਾ ਨਾ ਆਵੇ। ਦੇਖੋ ਤੁਸੀਂ ਕਿੰਨੀ ਹੌਲੀ ਚੱਲਦੀ ਹੈ ਮਸ਼ੀਨ। ਲਓ ਜੀ ਵੀਰੇ, ਵੱਢਿਆ ਗਿਆ ਘੇਰਾ ਆਪਣਾ ਤਾਂ, ਆਹ ਘੇਰਾ ਰਹਿ ਗਿਆ ਆਪਣਾ, ਸੱਤ ਅੱਠ ਕੁ ਵਿੱਘੇ ਹੋਣਾ। ਹੁਣ ਉਹ ਪਵਾਵਾਂਗੇ ਦੂਜੀ ਟਰਾਲੀ 'ਚ, ਗੋਲਡੀ ਵਾਲੀ 'ਚ। ਗੋਲਡੀ ਦਾ ਭਾਈ ਆਇਆ ਅੱਜ ਗੱਗੀ, ਗੋਲਡੀ ਨੂੰ ਕੰਮ ਸੀ, ਉਹ ਗਿਆ ਹੋਇਆ ਕਿਤੇ। ਤੇ ਚਲੋ ਲਓ ਜੀ ਬਈ, ਬਾਬੇ ਦੀ ਕਿਰਪਾ ਨਾਲ ਘੇਰਾ ਮੁੱਕ ਗਿਆ ਆਪਣਾ। ਉਰੇ ਬੁਰਜ ਵਾਲਾ ਕੰਮ ਵੱਢ ਲਈ ਜੀ ਕਣਕ ਬੁਰਜ ਵਾਲੀ ਮੋਟਰ ਤੇ, ਮਾਲਕ ਦਾ ਸ਼ੁਕਰ ਹੈ। ਇੱਕ ਥੋੜ੍ਹੀ ਜਿਹੀ ਅੱਗ ਲੱਗ ਗਈ ਸੀ ਇੱਧਰਲੇ ਪਾਸੇ, ਉਹ ਉੱਚੇ ਦਰਖਤਾਂ ਤੋਂ ਗਾਂਹ ਹੈਗੀ ਤਾਂ ਕਾਫੀ ਦੂਰ ਸੀ, ਪਰ ਕੰਟਰੋਲ ਕਰ ਲਈ। ਕਹਿੰਦੇ ਕਣਕ ਵੱਢੇ ਹੋਏ 'ਚ ਮਾੜੀ ਮੋਟੀ ਚੰਗਿਆੜਾ ਟਰੈਕਟਰ ਦੀ ਲੱਗ ਗਿਆ ਤੇ ਉਹ ਬਚਤ ਰਹਿ ਗਈ ਮਹਾਰਾਜ ਦੀ ਕਿਰਪਾ ਨਾਲ। ਤੇ ਬਾਕੀ ਆਪਣਾ ਜਿਹੜਾ ਬੁਰਜ ਵਾਲੀ ਮੋਟਰ ਦੇ ਕਣਕ ਦਾ ਕੰਮ ਹੋ ਗਿਆ ਖਤਮ। ਹੁਣ ਚੱਲਾਂਗੇ ਮੰਡੀ 'ਚ। ਆਹ ਟਰਾਲੀ 'ਚ ਵੀ ਪਾ ਲਿਆ ਤੇ ਆਪਣਾ ਇਹ ਟਰਾਲੀ ਉਹ ਖੜੀ ਆ। ਚਲੋ ਚੱਲਦੇ ਆ ਟਰਾਲੀ ਕੋਲ ਨੂੰ, ਆ ਪਵਾ ਕੇ ਦਾਣੇ। ਰਾਜੂ ਪਵਾ ਲੈ ਪੁੱਤ, ਬੱਚੇ ਹੋ ਗਏ ਓਏ, ਮੂਹਰੇ ਨੂੰ ਪਵਾ ਦੇ। ਚਲੋ ਜੀ, ਪਵਾ ਤੇ ਦਾਣੇ ਤੇ ਮਹਾਰਾਜ ਦਾ ਲੱਖ ਲੱਖ ਸ਼ੁਕਰ ਹੈ। ਵਾਰ ਵਾਰ ਆਪਾਂ ਮਹਾਰਾਜ ਦਾ ਸ਼ੁਕਰ ਹੀ ਕਰਦੇ ਹਾਂ, ਜਿਹਦੇ ਕਰਕੇ ਆਪਣੀ ਮਿਹਨਤ ਨੂੰ ਰੰਗ ਭਾਗ ਲੱਗੇ ਨੇ। ਤੇ ਬਾਕੀ ਹੁਣ ਚੱਲਦੇ ਹਾਂ ਮੰਡੀ, ਜਿਵੇਂ ਮੈਂ ਦੱਸਿਆ ਅਮਰਗੜ੍ਹ ਮੰਡੀ 'ਚ ਆਪਾਂ ਕਣਕ ਵੇਚਦੇ ਹਾਂ ਫਸਲ। ਬਾਕੀ ਉੱਥੇ ਚੱਲ ਚੱਲ ਕੇ ਦਿਖਾਉਂਦੇ ਹਾਂ ਤੁਹਾਨੂੰ ਮੰਡੀ ਦੇ ਰੰਗ ਢੰਗ।
ਚਲੋ ਜੀ, ਅਮਰਗੜ੍ਹ ਮੰਡੀ 'ਚ। ਲਓ ਜੀ ਬਾਈ, ਪਹੁੰਚ ਗਏ ਆਪਾਂ ਅਮਰਗੜ੍ਹ ਦਾਣਾ ਮੰਡੀ 'ਚ। ਪੂਰੀ ਗਹਿਮਾ ਗਹਿਮਾ ਹੋ ਗਈ। ਪਰਸੋਂ ਮੈਂ ਆਇਆ ਸੀ, ਕੁਛ ਨਹੀਂ ਸੀਗਾ, ਮਤਲਬ ਕਿ ਇੱਕ ਅੱਧੀ ਕਣਕ ਦੀ ਢੇਰੀ ਸੀ। ਉਹ ਗੋਲਡੀ ਵਾਲੀ ਟਰਾਲੀ ਤਾਂ ਲਾਹੁਣ ਲੱਗ ਗਏ ਤੇ ਆ ਆਪਣੀ ਟਰਾਲੀ ਹਜੇ ਉਦੋਂ ਬਾਅਦ ਲਾਹੁਣ ਲੱਗਣਗੇ। ਦਿਨੋਂ ਦਿਨ ਵਧੀ ਜਾਊਗਾ। ਹੁਣ ਕੱਲ੍ਹ ਨੂੰ ਹੋਰ ਵੱਧ ਜੂ, ਅੱਜ ਵੀ ਕੱਲ੍ਹ ਨੂੰ ਅੱਜ ਵੱਧ ਗਿਆ, ਅੱਜ ਨਾਲੋਂ ਕੱਲ੍ਹ ਨੂੰ ਵੱਧ ਜੂਗਾ। ਉਹ ਦੁਕਾਨ ਆ ਆਪਣੇ ਆੜ੍ਹਤੀਏ ਦੀ ਆ, ਸਰਪੰਚ ਕਮਿਸ਼ਨ ਤੇ।